आऊंगा।
ਕਿੰਨੀ ਦਾਰੂ ਕਿੰਨੀ ਪੀਤੀ ਹੈ, ਦੱਸ ਮੈਨੂੰ।
ना कभी ना।
ਮੈਂ ਥੱਪੜ ਬੜੀ ਜ਼ੋਰ ਕੀ ਮਾਰੂੰਗਾ। ਦਾਰੂ ਦੱਸ ਕਿੰਨੀ ਪੀਤੀ ਹੈ?
मार लो, आपके घर में हूँ।
ਹਾਂ, ਫੇਰ ਤੂੰ ਤੂੰ ਆਪਣੇ ਘਰ ਚੱਲ, ਆਜਾ, ਚੱਲ ਨਿਕਲ ਬਾਹਰ, ਆਜਾ।
सर जी, आपके घर में हूँ, मैं बाहर आ रहा हूँ।
ਆਜਾ, ਜਲਦੀ ਆ, ਚੱਲ। ਤੇਰੇ ਕੋ ਹਿੱਲਿਆ ਜਾ ਰਿਹਾ ਨੀ।
ठीक।
ਤੂੰ ਖੜਤਾ ਜਾ, ਸਾਰਾ ਕੁਝ ਖੁੱਲੂਗਾ।
सर, मेरा नाम वसी अहमद हुआ।
कहाँ से आए हो?
सर, मैं अम्बाला से आया हूँ।
यहाँ पर कहाँ पर आए थे?
यहाँ पर मैं आया था मार्केटिंग के लिए, कुछ सामान लेना था मुझे, प्रोक्योर करना था। मैं इस होटल में स्टे कर रहा हूँ। रात के बारह बजे करीब मैं आया था और मैंने पार्किंग करी यहीं पे। मैंने फ़ोन करके बुक कराया था। मैंने पार्किंग के लिए पूछा था, मुझे सामने से आया ऑप्शन कि हाँ भाई, पार्किंग अवेलेबल है। यहाँ जब आया तो रिसेप्शनिस्ट ने मुझे बोला पार्किंग नहीं है। तो मैंने कहा भाई, रात में कहाँ जाऊँगा? उन्होंने कहा यहाँ साइड में लगा दो। मैंने लगा रखी। सुबह चार बजे मुझे आकर रिसेप्शनिस्ट नॉक करके जगा रहा है कि गाड़ी हिट हो गई। मैं बाहर निकला जी, देख रहा है एक ट्रक वाले ने जो है मेरी गाड़ी को दबा रखी है वो शटर में पूरी, और एक साइड से पूरी डैमेज कर रखी है। ये गाड़ी जो है यहाँ साइड में खड़ी है और ये दूसरे साइड से दबी थी। मैंने मौके पर ही सारे वीडियो फुटेज बना लिए और जैसा सनी भाई ने कहा, हमने कंट्रोल में कांटेक्ट किया, पुलिस आए, बाकी की जो कार्रवाई थी जैसा था हमने कराया। बट अभी तक हमारे पास ऐसा कुछ भी ओनर से कोई बात नहीं हो पाया, कोई कांटेक्ट नहीं हो पाई, ना कोई बंदा आया इधर बात करने के लिए जो हमारे डैमेज हुए हैं उसको रिकवर करने के लिए।
कितना नुकसान होया गाड़ी का?
जी, लमसम मेरा नुकसान हो गया होगा सर डेढ़ से दो लाख रुपए का।
ये आपने होटल वाले की गलती नहीं निकाल रही, यहाँ पार्किंग को लगवाई?
जी बिल्कुल है जी, जी बिल्कुल है जी। जब पार्किंग नहीं था तो बुकिंग नहीं लेनी थी। मैं रात के बारह बजे आया, मुझे क्या पता इधर पार्किंग किधर है, जब पार्किंग बुकिंग है।
ਮੇਰਾ ਨਾਮ ਹੈ ਜੀ ਸਨੀ ਕੁਮਾਰ। ਇਹ ਗੱਲ ਹੋਈ ਹੈ ਜੀ ਇੱਕ ਤਰੀਕ ਨੂੰ ਸਵੇਰੇ ਚਾਰ ਵਜੇ। ਇੱਕ ਟਰੱਕ ਡਰਾਈਵਰ ਸੀਗਾ ਜਿਹਨੇ ਬਹੁਤ ਜ਼ਿਆਦਾ ਸ਼ਰ- ਸ਼ਰਾਬ ਪੀਤੀ ਸੀਗੀ। ਉਹ ਬਹੁਤ ਹੀ ਤੇਜ਼ ਰਫ਼ਤਾਰ ਨਾਲ ਪਿੱਛੋਂ ਟਰੱਕ ਲੈ ਕੇ ਆ ਰਿਹਾ ਸੀ। ਉਹਨੇ ਆਂਦੇ ਹੀ ਦੋ ਗੱਡੀਆਂ ਹਿੱਟ ਕੀਤੀਆਂ, ਪਹਿਲੀ ਮੇਰੀ ਜੀ, ਉਸ ਤੋਂ ਬਾਅਦ ਉਹਨੂੰ ਕੰਟਰੋਲ ਨਹੀਂ ਹੋਇਆ ਟਰੱਕ, ਉਹਨੇ ਦੂਸਰੀ ਕਾਰ ਨੂੰ ਹਿੱਟ ਕੀਤਾ ਜੀ ਔਰ ਇੰਨਾ ਜ਼ਿਆਦਾ ਹਿੱਟ ਕੀਤਾ ਉਹਨੇ ਦੁਕਾਨ ਦੇ ਸ਼ਟਰ ਤੱਕ ਤੋੜਤੇ ਸੀਗੇ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸਾਨੂੰ ਘਰੇ ਕਾਲ ਆਈ ਤੇ ਅਸੀਂ ਫਟਾਫਟ ਬਾਹਰ ਭੱਜੇ ਗਏ ਤੇ ਮੈਂ ਜਾ ਕੇ ਦੇਖਿਆ ਜੀ, ਮੇਰੀ ਗੱਡੀ ਸੈਂਟਰ ਦੇ ਵਿੱਚ ਖੜੀ ਹੈ, ਟਰੱਕ ਸੈਂਟਰ 'ਚ ਹੈ। ਸਾਰਾ ਅ, ਮਤਲਬ ਕਿ ਸ਼ੀਸ਼ੇ, ਤੁਸੀਂ ਫੋਟੋ ਦੇਖ ਹੀ ਲਈ ਹੋਊਗੀ ਜੀ, ਜਾਂ ਅ, ਸਾਡੇ ਜਿਹੜੇ ਪੱਤਰਕਾਰ ਸਾਹਿਬ ਅਰੁਣ ਭਾਈ ਨੇ ਤੁਹਾਨੂੰ ਅ, ਮੇਰੀ ਕਾਰ ਦਿਖਾ ਦੇਣਗੇ। ਇਹ ਇਹਨਾਂ ਨੇ ਟੋਟਲ ਡੈਮੇਜ ਕਰਤੀ ਜੀ ਦੋ ਗੱਡੀਆਂ। ਔਰ ਉਸ ਤੋਂ ਬਾਅਦ ਅਸੀਂ ਸਾਢੇ ਚਾਰ ਵਜੇ ਕੰਟਰੋਲ ਰੂਮ ਫੋਨ ਕੀਤਾ ਤੇ ਦੋ ਪੀਸੀਆਰ ਵਾਲੇ ਆਏ ਸੀਗੇ ਜੀ। ਉਹਨਾਂ ਨੇ ਆਪਣੇ ਤਿੰਨ ਡਿਵੀਜ਼ਨ ਕਾਲ ਕਰਕੇ ਅ, ਗੁਰਮੇਲ ਸਿੰਘ ਜੀ ਹੈਗੇ ਨੇ ਸਬ ਇੰਸਪੈਕਟਰ ਜੀ, ਤੇ ਉਹਨਾਂ ਨੂੰ ਬੁਲਾਇਆ, ਮੌਕੇ ਦੀ ਮਤਲਬ ਕਿ ਤਫਤੀਸ਼ ਕਰਕੇ ਤੇ ਜਿਹੜਾ ਡਰਾਈਵਰ ਸੀਗਾ ਜੀ ਉਹ ਉਹਨੂੰ ਥਾਣੇ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦਾ ਅ, ਆਪਣਾ ਸਿਵਲ ਹਸਪੀਟਲ ਜਾ ਕੇ ਮੈਡੀਕਲ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਅ, ਜਦੋਂ ਥਾਣੇ ਤੋਂ ਅੰਦਰ ਰੱਖਿਆ ਜੀ, ਉਸ ਤੋਂ ਬਾਅਦ ਉਹਨਾਂ ਨੂੰ ਦੁਪਹਿਰ ਨੂੰ ਅ, ਜ਼ਮਾਨਤ ਵੀ ਦੇ ਦਿੱਤੀ ਗਈ ਸੀ। ਤੇ ਮੈਂ ਜਦੋਂ ਸੀਸੀਟੀਵੀ ਮੰਗਣ ਆਇਆ ਜੀ ਇੱਧਰ ਹੋ- ਅ, ਆਪਣਾ ਜਿਹੜਾ ਹੋਟਲ ਹੈਗਾ ਇੱਥੇ, ਉਹਨਾਂ ਕੋਲ ਸੀਸੀਟੀਵੀ ਮੰਗਣ ਆਇਆ ਜੀ, ਉਹ ਅ, ਸਾਨੂੰ ਸੀਸੀਟੀਵੀ ਨਹੀਂ ਦੇ ਰਹੇ। ਉਹ ਕਹਿੰਦੇ ਸਾਡੀ ਹਾਰਡ ਡਿਸਕ ਨਹੀਂ ਹੈਗੀ ਕੈਮਰਿਆਂ ਦੇ ਵਿੱਚ। ਤੇ ਮੈਂ ਤਾਂ ਜੀ ਪ੍ਰਸ਼ਾਸਨ ਕੋਲ ਇਹ ਮੰਗ ਕਰਦਾ ਵੀ ਸਾਡਾ ਜਿਹੜਾ ਨੁਕਸਾਨ ਹੈ ਪਲੀਜ਼ ਸਾਨੂੰ ਉਹ ਦਿੱਤਾ ਜਾਵੇ ਤੇ ਮੈਂ ਸਿਰਫ ਇਹੀ ਮੰਗ ਕਰਦਾ।
ਲੱਗਦਾ ਨਹੀਂ ਢਿੱਲੀ
ਨਹੀਂ ਸਰ, ਤੁਹਾਡੇ ਸਾਹਮਣੇ ਜੀ, ਮੈਂ ਸਗੋਂ ਹੁਣ ਥੋੜ੍ਹੀ ਦੇਰ ਪਹਿਲਾਂ ਵੀ ਜਾ ਕੇ ਆਇਆ, ਮੈਂ ਮਿਲ ਕੇ ਆਇਆ ਜੀ। ਮੈਂ ਕਿਹਾ ਜੀ ਘੱਟੋ ਘੱਟ ਤੁਸੀਂ ਜਿਹੜੇ ਟਰੱਕ ਓਨਰ ਨੇ ਉਹਨਾਂ ਨੂੰ ਕਾਲ ਕਾਲ ਕਰਕੇ ਤਾਂ ਬੁਲਾਓ। ਪੁਲਿਸ ਸਾਨੂੰ ਸਿਰਫ ਇਹ ਕਹਿੰਦੀ ਜੀ ਅਸੀਂ ਆਪਣੀ ਕਾਰਵਾਈ ਕਰਤੀ ਆ, ਹੁਣ ਜਦੋਂ ਅਗਲੇ ਆਉਣਗੇ ਤੇ ਉਦੋਂ ਅਗਲੀ ਕਾਰਵਾਈ ਸ਼ੁਰੂ ਹੋਏਗੀ। ਮੈਂ ਸਾਡੀ ਸੁਣਵਾਈ ਨਹੀਂ ਹੋਈ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਮੈਂ ਦੋ ਦਿਨ ਹੋ ਗਏ ਜੀ ਚੱਕਰ ਲਾ ਰਿਹਾ ਥਾਣੇ।
ਆ ਵੀ ਗਿਆ ਤੂੰ ਥਾਣੇ ਗਿਆ ਸੀ, ਕੀ ਕਹਿੰਦੇ?
ਔਰ ਦੂਸਰੀ ਕਾਰ ਜਿਹੜੀ ਦੂਸਰੀ ਕਾਰ ਤੇ ਜਿਹੜੀ ਹਿੱਟ ਹੋਈ ਹੈ, ਉਹ ਭਾਜੀ ਇਹ ਨੇ, ਇਹ ਭਾਈ ਸਾਹਿਬ ਨੇ ਜਿਹਨੇ ਦੂਸਰੀ ਗੱਡੀ ਹੈ।
ਹਾਂ, ਆਇਆ ਭਾਈ ਸਾਹਿਬ। ਚਾਹੋਗੇ ਕਿਹੜਾ ਇਲਾਕਾ ਪੈਂਦਾ, ਕੀ ਗੱਲ ਹੋਈ ਹੈ?
ਇਹ ਬਾਂਗਰੂ ਮਹੱਲਾ ਪੈਂਦਾ ਵਾ, ਖਵਾਜਾ ਕੋਠੀ ਚੌਂਕ ਤਿੰਨ ਨੰਬਰ ਨੀਅਰ ਪੈਂਦਾ ਵਾ। ਤੇ ਆਹ ਦੇਖੋ, ਆਹ ਬਾਹਰ ਦੋ ਗੱਡੀਆਂ ਖੜੀਆਂ ਵਾ। ਟਰੱਕ ਨੇ ਯਾਨੀ ਕਿ ਇੰਨੀ ਸਪੀਡ ਨਾਲ ਮਾਰਿਆ, ਦੋਨੋਂ ਗੱਡੀਆਂ ਟੋਟਲ ਲੋਸ ਨੇ। ਠੀਕ ਆ, ਥੋੜ੍ਹੀ ਕੁਝ ਸਮਾਂ ਪਹਿਲੇ ਇੱਥੇ ਇੱਕ ਬੱਚਾ ਵੀ ਮਾਰਿਆ ਇਹੀ ਓਵਰਲੋਡ ਗੱਡੀਆਂ ਨੇ, ਅ, ਲੱਡੂ ਪਤੰਗਾਂ ਵਾਲਿਆਂ ਦਾ ਇੱਕ ਬੱਚਾ, ਜਾਨ ਹੀ ਉਹਦੀ ਚਲ ਗਈ ਹੈ ਨਾ। ਉਹਦੇ 'ਚ ਵੀ ਕੁਛ ਨਹੀਂ ਬਣਿਆ, ਨਾ ਕੋਈ ਇਨਸਾਫ ਮਿਲਿਆ ਉਹਨਾਂ ਨੂੰ, ਨਾ ਕੁਛ। ਉਲਟਾ ਥੋੜ੍ਹੇ ਦਿਨਾਂ 'ਚ ਹੀ ਉਹ ਬੰਦਾ ਛੱਡਤਾ। ਅਤੇ ਇੱਕ ਆਹ ਜਿਹੜਾ ਇੱਕ ਆਹ ਹੋਟਲ ਆ ਮੇਨ ਜਿਹਦੀ ਆ ਹੈ ਨਾ, ਆ ਇਹਦੇ ਕੋਲ ਨਾ ਤਾਂ ਕੋਈ ਆਪਣਾ ਪਾਰਕਿੰਗ ਹੈਗੀ ਆ, ਨਾ ਕੋਈ ਕੰਟ ਕੋ ਮੈਸ ਹੈ, ਕੁਛ ਵੀ ਨਹੀਂ ਹੈ। ਇਹ ਹੋਟਲ ਪਤਾ ਨਹੀਂ ਕਿੱਦਾਂ ਚੱਲ ਰਿਹਾ। ਇਹਦੀਆਂ ਕੰਪਲੇਂਟਾਂ ਵੀ ਪਾ ਬੈਠੇ ਅਸੀਂ। ਆਹ ਰੋਡ ਦੀਆਂ ਕਿੰਨੀਆਂ ਕੰਪਲੇਂਟਾਂ। ਆਹ ਕੋ ਓਵਰ ਟਰੱਕ ਦੇਖੋ ਪਿੱਛੇ ਫੇਰ ਆ ਗਏ। ਇੱਥੇ ਇੱਕ ਇੱਕ ਮਿੰਟ ਬਾਅਦ ਟਰੱਕ ਆਉਂਦਾ ਅਤੇ ਟਰੱਕ ਵੀ ਇੰਨੇ ਇੰਨੇ ਓਵਰਲੋਡ ਹੁੰਦੇ ਆ ਅਤੇ ਅਸੀਂ ਬਹੁਤ ਪਰੇਸ਼ਾਨ ਹਾਂ ਇਹਨਾਂ ਤੋਂ।
ਲੱਗਦਾ ਪੁਲਿਸ ਦੀ ਢਿੱਲੀ ਕਾਰਵਾਈ ਹੈ।
ਪੁਲਿਸ ਦੀ ਇਹ 'ਚ ਢਿੱਲੀ ਕਾਰਵਾਈ ਅਸੀਂ ਕਹਿ ਸਕਦੇ ਹਾਂ। ਉਹ ਆਪਾਂ ਜੇ ਉਹਨਾਂ ਕੋਲ ਜਾਂਦੇ ਹਾਂ ਕਿ ਕੀ ਕਾਰਵਾਈ ਕੀਤੀ, ਉਹ ਕਹਿੰਦੇ ਅਸੀਂ ਪਰਚਾ ਦੇ ਤਾਂ ਦਿੱਤਾ, ਹੋਰ ਅਸੀਂ ਕਰੀਏ। ਮਾਲਕ ਕਹਿੰਦਾ ਪਰਚਾ ਕਰਾ ਦਿਓ, ਅਸੀਂ ਜ਼ਮਾਨਤ ਕਰਾ ਲਾਂਗੇ। ਹੁਣ ਉਹਨੇ ਤਾਂ ਜ਼ਮਾਨਤ ਕਰਾ ਲਈ, ਇਹ 'ਚ ਸਾਡਾ ਕੀ ਕਸੂਰ ਹੈ, ਇਹ ਦੱਸੋ।
ਕੀ ਇਲਾਕੇ ਦੇ ਐਮਐਲਏ ਕੋਲ ਗੱਲ ਪਹੁੰਚੀ?
ਨਹੀਂ, ਹਜੇ ਐਮ ਐਲ ਏ ਸਾਹਿਬ ਨਾਲ ਕੋਈ ਗੱਲ ਨਹੀਂ ਹੋਈ, ਨਾ ਕੌਂਸਲਰ ਸਾਹਿਬ ਨਾਲ ਕੋਈ ਗੱਲ ਹੋਈ, ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਤਾਂ ਇਕੱਲੇ ਪੁਲਿਸ ਵਾਲਿਆਂ ਨਾਲ ਹੀ ਗੱਲ ਹੋਈ ਹੈ। ਆਪਣਾ ਏ ਐਸ I Gurmel Singh ji ਨੇ, ਭਾਈ ਦੀ ਗੱਲ ਹੋਈ ਉਹਨਾਂ ਨਾਲ।
ਕੀ ਗੱਲ ਕੀ ਲੱਗਦਾ ਵੀ ਇੱਥੇ ਅੱਗੇ ਵੀ ਕਾਂਡ ਹੋ ਚੁੱਕੇ ਆ?
ਕਾਂਡ ਇਹ ਪੰਜਵਾਂ ਛੇਵਾਂ ਕਾਂਡ ਹੈ ਜੀ ਇਹੀ ਰੋਡ ਦਾ, ਥੋੜ੍ਹੇ ਜਿਹੇ ਸਾਲਾਂ 'ਚ, ਦੋ ਤਿੰਨ ਸਾਲਾਂ 'ਚ।
ਔਰ ਕੀ ਚਾਹੁੰਦੇ, ਕੀ ਪੁਲਿਸ ਕਮਿਸ਼ਨਰ ਤੋਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਮਿਲੇ ਬਸ, ਕਿ ਉੱਪਰੋਂ ਦੀ ਇਹ ਬੰਦੇ ਪਤਾ ਨਹੀਂ ਕਿੱਥੇ ਦੇ ਆ, ਕਿੱਥੇ ਦੇ ਨਹੀਂ, ਇੱਥੇ ਆ ਕੇ ਹਿੱਟ ਕਰ ਰਹੇ, ਉੱਪਰੋਂ ਦੀ ਉਲਟਾ ਸਿੱਧਾ ਸਾਨੂੰ ਬੋਲ ਰਹੇ ਆ ਉਹ ਫੋਨ ਦੇ ਉੱਤੇ।
ਜੋ ਵੀ ਨੁਕਸਾਨ ਹੈ,
ਜੇ ਮਾਲਕ ਨਾਲ ਗੱਲ ਹੋਈ ਆ, ਉਲਟਾ ਸਿੱਧਾ ਸਾਡੇ ਨਾਲ ਗੱਲ ਕਰਦੇ ਆ।
ਤੁਸੀਂ ਪਰਚਾ ਕਰਾ ਲਓ।
ਅਤੇ ਉੱਪਰੋਂ ਜਿਹੜਾ ਡਰਾਈਵਰ ਵੀ ਸੀ, ਉਹਨੂੰ ਜੇ ਇਹਨਾਂ ਨੇ ਕਿਹਾ ਹੈ ਨਾ ਕਿ ਫੜਿਆ, ਉਹ ਉੱਪਰੋਂ ਕਹਿ ਰਿਹਾ ਜੇ ਮੈਨੂੰ ਤੁਸੀਂ ਮਾਰੋਗੇ ਮੈਂ ਜਾਨ ਆਪਣੀ ਇੱਥੇ ਜਾਨ ਗਵਾ ਲੂੰਗਾ, ਹੁਣੇ ਮੈਂ ਮਰ ਜੂੰਗਾ। ਉੱਪਰੋਂ ਧਮਕੀਆਂ ਦੇ ਰਿਹਾ। ਅਤੇ ਟਰੱਕ ਹਜੇ ਵੀ ਥਾਣੇ ਦੇ ਬਾਹਰ ਖੜ੍ਹਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਡੇ ਕੋਲ ਇੱਕ ਵੀਡੀਓ ਵੀ ਹੈ, ਉਹਦੇ 'ਚ ਇੱਕ ਸਾਰਾ ਕੁਛ ਜਿੱਦਾਂ ਜਿੱਦਾਂ ਪਿਆ ਉੱਦਾਂ ਹੀ ਪਿਆ ਵਾ, ਬਸ ਇੱਕ ਦਾਰੂ ਦੀ ਬੋਤਲ ਨਹੀਂ ਹੈਗੀ ਉਹ ਟਰੱਕ ਦੇ ਵਿੱਚ। ਇੱਥੇ ਸਾਡੇ ਕੋਲ ਵੀਡੀਓ 'ਚ ਦਾਰੂ ਦੀ ਬੋਤਲ ਵੀ ਹੈ, ਸਾਰਾ ਕੁਛ ਆ। ਹੋਰ ਤਾਂ ਹੋਰ ਨਮਕੀਨ ਤੱਕ ਦੇ ਪੈਕਟ ਵੀ ਵਿੱਚ ਉੱਦਾਂ ਹੀ ਪਏ ਆ, ਇਕੱਲੀ ਦਾਰੂ ਦੀ ਬੋਤਲ ਵਿੱਚੋਂ ਦੀ ਗੈਪ ਹੈ, ਉਹ ਵੀ ਅੱਧੀ ਕੁ ਬੋਤਲ ਹੋਣੀ ਸ਼ਾਇਦ।
ਕਿੰਨੇ ਨੁਕਸਾਨ ਹੋਇਆ ਹੋਊਗਾ ਗੱਡੀਆਂ ਦਾ?
ਨੁਕਸਾਨ ਟੋਟਲ ਲੋਸ ਹੈ ਜੀ। ਇਹ ਤਾਂ ਹੁਣ ਮਕੈਨਿਕ ਹੀ ਦੱਸ ਸਕਦਾ ਕਿੰਨਾ ਕੁ ਨੁਕਸਾਨ ਆ। ਨੁਕਸਾਨ ਤਾਂ ਬਿਲਕੁਲ ਹੀ ਜ਼ੀਰੋ, ਗੱਡੀ ਨਾ ਚਲਾਉਣ ਜੋਗੀ ਨਾ ਬੈਠਣ ਜੋਗੀ, ਇਹ ਤਾਂ ਬਿਲਕੁਲ ਹੀ ਜ਼ੀਰੋ ਹੈ ਗੱਡੀ।
ਉਹ ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਹੋ ਜੀ? ਭਾਈ, ਇਹ ਬਾਹਰ ਰੋਡ ਤੇ ਧਰਨਾ ਲਾ ਕੇ ਬੈਠੇ ਟਰਾਂਸਪੋਰਟ ਦੇ ਬਾਹਰ, ਕੀ ਰੌਲਾ ਕੀ ਹੈ ਇਹਨਾਂ ਦਾ?
ਵਧੀਆ ਬਾਈ ਵਧੀਆ। ਯਾਰ ਮੈਨੂੰ ਨਹੀਂ ਪਤਾ ਕੀ ਹੈ।
ਉਹਨਾਂ ਦਾ ਕਹਿਣਾ ਹੈਗਾ ਵੀ ਤਿੰਨ ਨੰਬਰ ਅਸੀਂ ਉਹ ਗੱਡੀ ਫੜ ਕੇ ਦਿੱਤੀ ਸੀ ਇਹਨਾਂ ਨੂੰ ਵੀ ਅ, ਦੋ ਗੱਡੀਆਂ ਤੋੜਤੀਆਂ ਇਹਨਾਂ ਦੀਆਂ, ਕੱਲ੍ਹ ਪਰਸੋਂ ਦੀ ਗੱਲ ਆ, ਵੀ ਗੱਡੀ ਡਰਾਈਵਰ ਨੂੰ ਛੱਡਤਾ ਇਹਨਾਂ ਨੇ।
ਹਾਂ, ਉਹ ਯਾਰ ਉਹ ਤਾਂ ਪਰ ਆਪਾਂ ਸੁਣੋ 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 ਸੁਣੋ, ਹੁਣ ਇਹ ਕਹਿੰਦੇ ਵੀ ਵੀ ਆਪਾਂ ਨੇ ਫੜ ਕੇ ਦਿੱਤੀ।
ਹਾਂਜੀ ਹਾਂਜੀ।
ਉਹ ਤਾਂ ਮੇਰੇ ਐਸਆਈ ਨੇ ਪਰਚਾ ਵੀ ਦੇਤਾ।
ਆਹੋ, ਪਰਚਾ ਤਾਂ ਕਹਿੰਦੇ ਹਾਂ ਪਰਚਾ ਦੇ ਦਿੱਤਾ। ਅੱਛਾ, ਪਰਚਾ ਦੇ ਦਿੱਤਾ ਉਹਦੇ ਉੱਪਰ।
ਯਾਰ ਪਰਚਾ ਤਾਂ ਦੋ ਮਿੰਟ ਵੀ ਨਹੀਂ ਲਾਏ, ਮੈਂ ਤਾਂ ਉਹਨੂੰ ਪਹਿਲਾਂ ਹੀ ਕਹਿਤਾ ਸੀ। ਉਹ ਮੈਨੂੰ ਕਹਿੰਦਾ ਕਹਿੰਦਾ ਜੀ ਐਂ ਕਰਕੇ ਗੱਡੀਆਂ ਭੰਨੀਆਂ, ਮੈਂ ਪਹਿਲਾਂ ਪਰਚਾ ਦੇ ਦੇ ਪੁੱਤ।
ਅੱਛਾ ਜੀ, ਠੀਕ ਆ।
ਪਰਚਾ ਦੇਤਾ ਆਪਾਂ ਨੇ, ਹੁਣ ਉਹਦਾ ਚਲਾਨ ਦੇ ਦਿਆਂਗੇ, ਇਹਨਾਂ ਨੂੰ ਕਲੇਮ ਪੈ ਜੂ ਟਰੱਕ ਵਾਲਿਆਂ ਨੂੰ, ਇਹਨਾਂ ਦੀਆਂ ਗੱਡੀਆਂ ਠੀਕ ਹੋ ਜਾਣਗੀਆਂ।
ਅੱਛਾ, ਕਹਿੰਦੇ ਬੰਦਾ ਛੱਡਤਾ ਜੀ ਇਹਨਾਂ ਨੇ। ਮੈਂ ਕਿਹਾ ਬੰਦਾ ਤਾਂ ਅਗਲੇ ਨੇ ਛੱਡ ਹੀ ਦੇਣਾ ਭਾਜੀ, ਜਾਂ ਕੋਈ ਜ਼ਮਾਨਤ ਹੋ ਜਾਂਦੀ। ਮੈਂ ਕਿਹਾ ਮੌਕੇ 'ਤੇ ਜ਼ਮਾਨਤ ਹੋ ਜਾਂਦੀ।
ਨਹੀਂ, ਉਹ ਤਾਂ ਮੌਕੇ ਤੇ ਜ਼ਮਾਨਤ ਹੈ ਯਾਰ, ਉਹਨੂੰ ਆਪਾਂ ਹੁਣ ਉਹਨੂੰ ਕਿਵੇਂ ਜੱਜ ਦੇ ਵੀ ਪੇਸ਼ ਕਿਵੇਂ ਕਰਾਂਗੇ ਅਸੀਂ? ਛਿੱਤਰ ਥੋੜ੍ਹਾ ਖਾਣੇ ਆ ਜੱਜ ਤੋਂ।
ਕਹਿੰਦੇ ਗੱਡੀ ਇਹ ਸਾਡਾ ਸੁਣਾਈ ਹੋਵੇ, ਗੱਡੀਆਂ ਸਾਡੀ ਠੀਕ ਕਰਾ ਦਿੱਤੀ ਜਾਵੇ। ਮੈਂ ਕਿਹਾ ਪੁਲਿਸ ਨਾਲ ਥੋੜ੍ਹੀ ਗੱਡੀਆਂ ਫਿਰ ਪੁਲਿਸ ਨਾਲ ਪੁਲਿਸ ਨਾਲ ਫਿਰ ਜੋ ਬਣਦੀ ਕਾਰਵਾਈ।
ਨਹੀਂ, ਦੇਖੋ ਪੁਲਿਸ ਦੇ ਜਿੰਨਾ ਪੁਲਿਸ ਦੇ ਵਾਜਬ ਹੈ ਪੁਲਿਸ ਨੇ ਤਾਂ ਓਨਾ ਕਰਤਾ। ਹੁਣ ਗੱਡੀਆਂ ਠੀਕ ਕਰਾਉਣੀਆਂ ਨਾ ਕਰਾਉਣੀਆਂ ਇਹ ਤਾਂ ਯਾਰ ਹੁਣ ਆਪਾਂ ਨੂੰ ਥੋੜ੍ਹਾ ਕਰਾ ਸਕਦੇ ਹਾਂ।
ਬਿਲਕੁਲ ਗੱਲ ਠੀਕ ਹੈ, ਆਪਣਾ ਕੰਮ ਹੈ ਵੀ ਕਾਰਵਾਈ ਕੀਤੀ ਜਿਹੜੀ ਬਣਦੀ ਕਾਰਵਾਈ ਕਰ।
ਜਾਂ ਤਾਂ ਐਂ ਹੋਵੇ ਨਾ ਕਾਰਵਾਈ 'ਚ ਕੱਚ ਛੱਡੀ ਹੈ, ਉਹ ਜਿਹੜਾ ਉਹਦਾ ਸਮਾਨ ਹੈ ਗੱਡੀ ਦੇ ਵਿੱਚ ਲੋਡਡ ਹੈ ਜਾਂ ਆਪਣਾ ਟਰੱਕ ਹੈ, ਉਹ ਆਪਣੇ ਕੋਲੇ ਖੜਾ ਲੋਡਡ ਸਮਾਨ ਹੈ ਹੋਰ ਹੈ, ਉਹ ਸਾਰੀ ਦੀ ਸਪੁਰਦਾਰੀ ਕੋਰਟ ਛੱਡੂਗਾ, ਉਦੋਂ ਪਹਿਲਾਂ ਉਹ ਛੁੱਟਣਾ ਨਹੀਂ।
ਹਾਂਜੀ ਹਾਂਜੀ। ਹਾਂ ਹਾਂ। ਅੱਛਾ, ਬਣਦੀ ਕਾਰਵਾਈ ਕਰਤੀ ਮਤਲਬ ਕਹਿਣ ਦਾ ਤੁਸੀਂ ਹੁਣ ਆਪਣੇ ਆਪ ਦੇਖੀ ਹੁਣ।
ਐਨ ਫੁੱਲ ਵਧੀਆ ਜੱਚ ਕੇ ਕਰਤੀ ਯਾਰ।
ਠੀਕ ਹੈ ਵੀਰ ਜੀ, thank you ਵੀਰ ਜੀ, thank you, thank you.
Okay by.